ਐਂ ਲੱਗਦਾ ਹੈ ਕਿ ਸਰਕਾਰ ਹੈ ਹੀ ਨਹੀਂ। ਹਜ਼ਾਰ ਕਰੋੜ ਰੁਪਏ ਲਾ ਕੇ ਆਪਣੇ ਪੋਸਟਰ ਕੱਲੇ ਪੰਜਾਬ 'ਚ ਨਹੀਂ, ਹਿੰਦੁਸਤਾਨ ਦੇ ਕੋਨੇ-ਕੋਨੇ 'ਚ, ਪੰਜਾਬ ਦੇ ਖਜ਼ਾਨਾ, ਪੰਜਾਬ ਦੇ ਲੋਕਾਂ ਦਾ ਪੈਸਾ ਖਰਚ ਕੇ ਦੂਜੇ ਸੂਬਿਆਂ 'ਚ ਆਮ ਆਦਮੀ ਪਾਰਟੀ ਤਗੜਾ ਕਰਨ ਤੇ ਕੇਜਰੀਵਾਲ ਨੂੰ ਤਗੜਾ ਕਰਨ ਲੱਗਿਆ। ਇਹ ਤੋਂ ਘਟੀਆ ਇਨਸਾਨ ਕੋਈ ਹੋ ਨਹੀਂ ਸਕਦਾ। bjp ਦੇ Control ਥੱਲੇ ਆ ਗਿਆ ਭਗਵੰਤ ਮਾਨ, ਕਿਉਂਕਿ ਜਿਹੜਾ ਸ਼ਰਾਬ ਦਾ ਘੁਟਾਲਾ ਦਿੱਲੀ ਹੋਇਆ, ਉੱਥੇ ਕੇਜਰੀਵਾਲ ਨੂੰ ਅੰਦਰ ਕਰਤਾ। ਉਹ ਤੋਂ ਵੱਡਾ ਘੁਟਾਲਾ ਭਗਵੰਤ ਮਾਨ ਨੇ ਕੀਤਾ, ਇਹਨੂੰ ਛੱਡੀ ਰੱਖਿਆ। ਤਿੰਨ ਸਾਲ ਹੋ ਗਏ ਤਾਂ ਪੰਜਾਬ ਬਿਲਕੁਲ ਹੀ ਥੱਲੇ ਚਲਾ ਗਿਆ। ਤਕਰੀਬਨ ਇੱਕ ਲੱਖ ਕਰੋੜ ਕਰਜ਼ਾ ਲੈ ਲਿਆ ਨੇ, ਨਸ਼ਾ ਘਰ ਘਰ ਫੈਲਾ ਦਿੱਤਾ, ਗੈਂਗਸਟਰ ਗੁੰਡਾਗਰਦੀ ਦਾ ਰਾਜ ਹੈ, ਫਿਰੌਤੀਆਂ ਲਈ ਜਾਂਦੀਆਂ, ਵਪਾਰੀ ਦੁਖੀ ਹੋ ਕੇ ਦੂਜੇ ਸੂਬਿਆਂ ਜਾਣ ਲੱਗ ਗਏ। ਅੱਛਾ, ਹਰ ਚੀਜ਼ ਝੂਠ, ਹਰ ਚੀਜ਼ ਝੂਠ। ਹੜ੍ਹ ਆ ਜਾਂਦੇ ਹੈ, ਗੜੇ ਪੈ ਜਾਂਦੇ ਹੈ, ਨੁਕਸਾਨ ਹੋ ਜਾਂਦਾ ਫਸਲਾਂ ਦਾ, ਕੋਈ ਮੁਆਵਜ਼ਾ ਨਹੀਂ, ਕੋਈ ਪੁੱਛਣ ਨਹੀਂ ਆਉਂਦਾ। ਐਂ ਲੱਗਦਾ ਹੈ ਕਿ ਸਰਕਾਰ ਹੈ ਹੀ ਨਹੀਂ। ਹਜ਼ਾਰ ਕਰੋੜ ਰੁਪਏ ਲਾ ਕੇ ਆਪਣੇ ਪੋਸਟਰ ਕੱਲੇ ਪੰਜਾਬ 'ਚ ਨਹੀਂ, ਹਿੰਦੁਸਤਾਨ ਦੇ ਕੋਨੇ-ਕੋਨੇ 'ਚ, ਪੰਜਾਬ ਦੇ ਖਜ਼ਾਨਾ, ਪੰਜਾਬ ਦੇ ਲੋਕਾਂ ਦਾ ਪੈਸਾ ਖਰਚ ਕੇ ਦੂਜੇ ਸੂਬਿਆਂ 'ਚ ਆਮ ਆਦਮੀ ਪਾਰਟੀ ਤਗੜਾ ਕਰਨ ਤੇ ਕੇਜਰੀਵਾਲ ਨੂੰ ਤਗੜਾ ਕਰਨ ਲੱਗਿਆ। ਇਹ ਤੋਂ ਘਟੀਆ ਇਨਸਾਨ ਕੋਈ ਹੋ ਨਹੀਂ ਸਕਦਾ। ਤੇ ਐਂ ਲੱਗਦਾ ਨਹੀਂ ਕੋਈ ਸਰਕਾਰ ਹੈ। ਕਿਸੇ ਨੂੰ ਕੋਈ ਤਕਲੀਫ ਆ ਜੇ, ਮੈਂ ਵਪਾਰੀਆਂ ਨੂੰ ਮਿਲਿਆ, ਉਹ ਕਹਿੰਦੇ ਸਾਨੂੰ ਤਕਲੀਫ ਆ, ਸਾਨੂੰ ਐ ਨਹੀਂ ਪਤਾ ਕਿਹਦੇ ਕੋਲੇ ਜਾਈਏ। ਇੰਡਸਟਰੀ ਨੂੰ ਹਾਲੇ ਤੱਕ ਇੱਕ ਵਾਰ ਵੀ ਨਹੀਂ ਮਿਲਿਆ। ਕਿਸਾਨ ਅੱਜ ਜਿਹੜੇ ਆਪਣੇ ਮੁਲਾਜ਼ਮ ਹੈ, ਰੋਜ਼ ਉਹਨਾਂ ਦੇ ਲਾਠੀ ਚਾਰਜ ਹੋ ਰਿਹਾ ਹੈ, ਕਿਸਾਨਾਂ ਤੇ ਲਾਠੀ ਚਾਰਜ ਹੋ ਰਿਹਾ। ਤੇ ਹੁਣ ਵੱਡੀ ਗੱਲ ਹੈ ਦੇਖੀ ਹੈ ਕਿ ਹੁਣ bjp ਦੇ Control ਥੱਲੇ ਆ ਗਿਆ ਭਗਵੰਤ ਮਾਨ, ਕਿਉਂਕਿ ਜਿਹੜਾ ਸ਼ਰਾਬ ਦਾ ਘੁਟਾਲਾ ਦਿੱਲੀ ਹੋਇਆ, ਉੱਥੇ ਕੇਜਰੀਵਾਲ ਨੂੰ ਅੰਦਰ ਕਰਤਾ। ਉਹ ਤੋਂ ਵੱਡਾ ਘੁਟਾਲਾ ਭਗਵੰਤ ਮਾਨ ਨੇ ਕੀਤਾ, ਇਹਨੂੰ ਛੱਡੀ ਰੱਖਿਆ, ਕਿਉਂਕਿ ਇਹਨੂੰ ਹੁਣ ਵਰਤਣਾ ਹੈ। ਉਹਨਾਂ ਨੇ ਵਰਤਿਆ ਜਦੋਂ ਕਿਸਾਨ ਐਜੀਟੇਸ਼ਨ ਹੋਈ ਹੋਈ ਬਾਰਡਰ ਤੇ, ਦੋਨਾਂ ਨੇ ਉਹਨੂੰ ਪੁਲਿਸ ਨੂੰ ਕਿਹਾ, ਭਗਵੰਤ ਮਾਨ ਨੂੰ, ਕਿ ਤੁਸੀਂ ਕੁਝ ਨਹੀਂ ਕਰਨਾ, ਅਸੀਂ ਜੋ ਮਰਜ਼ੀ ਕੁੱਟੀਏ ਕਿਸਾਨਾਂ ਨੂੰ ਕੁਛ ਮਰੇ। ਪੁਲਿਸ ਆਪਣੀ ਬੈਠੀ ਰਹੀ, ਆਪਣੇ ਸੂਬੇ ਵਿੱਚ ਗੋਲੀਆਂ ਚਲਾਈਆਂ, ਇੱਥੇ ਹਥਰੂ ਗੈਸ ਸਿੱਟੇ, ਬੰਬ ਸਿੱਟੇ, ਇੱਥੋਂ ਬੰਦੇ ਚੱਕ ਕੇ ਹਰਿਆਣੇ 'ਚ ਲੈ ਗਏ, ਤੇ ਆਪਣੀ ਪੁਲਿਸ ਚੁੱਪ, ਕਿਉਂਕਿ ਡਾਇਰੈਕਟ ਕੰਟਰੋਲ ਹੁਣ ਭਗਵੰਤ ਉਦੋਂ ਹੈਗਾ। ਤੇ ਹੁਣ ਜਿਹੜਾ ਮੈਨੂੰ ਹੰਡਰਡ ਪਰਸੈਂਟ ਯਕੀਨ ਹੈ ਕਿ ਇਲੈਕਸ਼ਨ ਦੇ ਬਾਅਦ ਭਗਵੰਤ ਮਾਨ ਨੇ ਆਪਣੀ ਪਾਰਟੀ ਤੋੜ ਕੇ ਪੰਜਾਬ ਆਮ ਆਦਮੀ ਪਾਰਟੀ ਪੰਜਾਬ ਬਣਾਊ ਤੇ ਕੰਟਰੋਲ ਕਰੂਗਾ bjp. ਜਿਵੇਂ ਮਹਾਰਾਸ਼ਟਰ ਇਹਨਾਂ ਨੇ ਸ਼ਿਵ ਸੈਨਾ ਤੋੜੀ ਹੈ ਤੇ ਸ਼ਰਦ ਪਵਾਰ ਦੀ ਪਾਰਟੀ ਤੋੜੀ ਹੈ।